ਹਰ ਐਤਵਾਰ ਮੈਂ ਇਹੀ ਤੁਹਾਨੂੰ ਗੱਲ ਕਹਿਣਾ ਹੁੰਦਾ, ਅਜੇ ਕਈਆਂ ਦੇ ਸਮਝ ਨਹੀਂ ਆਈ। ਮਹਾਰਾਜ ਨੇ ਆਪਾਂ ਨੂੰ ਸਮਾਂ ਦਿੱਤਾ ਸਤਸੰਗ ਕਰਨ ਦਾ, ਕਰ ਲਓ, ਮੁੜ ਕੇ ਸਮਾਂ ਨਹੀਂ ਮਿਲਣਾ। ਜਾਂ ਤਾਂ ਤੁਹਾਡੇ ਸਮਾਂ ਹੱਥ ਨਹੀਂ ਆਉਣਾ ਹੈਗਾ, ਤੁਹਾਨੂੰ ਪਤਾ ਹੀ ਨਹੀਂ ਵੀ ਅੱਗੇ ਬਣਨਾ ਕੀ ਹੈ। ਇਹ ਮਹਾਰਾਜ ਨੇ ਸਮਾਂ ਦਿੱਤਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਕਰ ਲਓ, ਸਤਸੰਗ ਕਰ ਲਓ, ਉਸ ਤੋਂ ਬਾਅਦ ਨਹੀਂ ਹੋਣਾ। ਸਤਸੰਗ ਨਹੀਂ ਮਿਲਣਾ ਤੁਹਾਨੂੰ, ਨਾ ਕੋਈ ਨਾਮ ਜਪਾਉਣ ਵਾਲਾ ਮਿਲਣਾ, ਨਾਮ ਜਪਣ ਵਾਲੇ ਵੀ। ਸਾਧ ਸੰਗਤ, ਬੜਾ ਔਖਾ ਸਮਾਂ, ਅਰਦਾਸਾਂ ਕਰ ਰਹੇ ਆ ਮਹਾਰਾਜ ਦੇ ਅੱਗੇ ਵੀ ਅੱਗੇ ਸਮਾਂ ਹੋਰ ਵੱਧ ਜਾਵੇ। ਅਰਦਾਸ ਕਰਿਆ ਕਰੋ, ਇਹ ਨਹੀਂ ਕਹਿਣਾ ਚਾਹੀਦਾ ਵੀ ਸੰਤਾਂ ਨੇ ਕਿਹਾ ਜੀ ਕਿਉਂ ਨਹੀਂ ਪੂਰਾ ਹੋ ਰਿਹਾ। ਅਰਦਾਸ ਕਰਿਆ ਕਰੋ, ਮਹਾਰਾਜ ਸਮਾਂ ਅੱਗੇ ਕਰ ਦਿਓ, ਜੰਗਲਾਂ 'ਚ ਰਿਹਾ ਨਹੀਂ ਜਾਣਾ, ਜੰਗਲਾਂ 'ਚ ਰਹਿਣਾ ਬੜਾ ਔਖਾ। ਤਿੰਨ ਤਿੰਨ ਟਾਈਮ ਤਾਂ ਪ੍ਰਸ਼ਾਦਾ ਛਕਦੇ, ਜੰਗਲ 'ਚ ਕਿੱਥੋਂ ਰਹਿ ਲਾਂਗੇ? ਇਹ ਤਿੰਨ ਟਾਈਮ, ਇੱਕ ਟਾਈਮ ਦੀ ਆਪਾਂ ਭੁੱਖ ਨਹੀਂ ਆਪਾਂ ਉਹ ਕਰ ਬਰਦਾਸ਼ਤ ਕਰ ਸਕਦੇ, ਇੱਕ ਟਾਈਮ ਦੀ ਭੁੱਖ, ਤੇ ਕਿੱਥੇ ਆਪਾਂ ਜੰਗਲਾਂ 'ਚ ਰਹਿ ਲਾਂਗੇ? ਸੋ ਸਾਧ ਸੰਗਤ, ਨਾਮ ਜਪੋ। ਨਾਮ ਜਪਣ ਦੇ ਨਾਲ ਭੁੱਖ ਵੀ ਘਟ ਜਾਣੀ ਹੈ, ਦੁੱਖ ਵੀ ਘਟ ਜਾਣੇ ਹੈ, ਨੀਂਦ ਵੀ ਘਟ ਜਾਣੀ ਹੈ, ਨੀਂਦ ਵੀ ਘਟ ਜਾਂਦੀ ਹੈ, ਦੁੱਖ ਵੀ ਘਟ।